ਗਾਇਜ਼, ਲੀਜ਼ਾ ਵੀ ਤਿਆਰ ਹੋ ਗਈ, ਦੇਖੋ ਦੇਖੋ ਸਿੰਗਾਪੁਰ ਏਅਰਲਾਈਨਸ ਲਿਖਿਆ ਹੈ, ਬਹੁਤ ਵਧੀਆ ਮਜ਼ਾ ਆਣਾ ਸੀ। ਗਾਇਜ਼, ਨੀਤਾ ਮੇਰਾ ਸਵਾਗਤ ਕਰ ਰਿਹਾ, ਆਰਤੀ ਕਰ ਰਿਹਾ।
ਤੇਰੇ ਤੇ ਫੁੱਲਾਂ ਵਰਗੇ ਪਿੰਡਾਂ ਦੇ ਜਾਏ ਆ।
Hey guys, good morning, welcome back to my new vlog. ਤੇ ਗਾਇਜ਼, ਸਵੇਰ ਦੇ ਵੱਜ ਚੁੱਕੇ ਨੇ ਗਿਆਰਾਂ ਤੇ ਅੱਜ ਚੱਲੇ ਆ ਬਾਈ ਆਪਾਂ ਨਾਨਕੇ। ਨਾਨਕੇ ਜਾਣਾ ਵੀਰੇ, ਆਪਾਂ ਜਾਵਾਂਗੇ ਬੱਸ ਤੇ, ਤੇ ਪਹਿਲਾਂ ਜਾਵਾਂਗੇ ਵੀਰੇ ਸਕੂਟੀ ਤੇ, ਸਕੂਟੀ ਤੇ ਜਾਵਾਂਗੇ ਭਵਾਨੀਗੜ੍ਹ, ਨਾਲ ਜਾਊਗੀ ਸਾਡੇ ਲੀਜ਼ਾ, ਕਿਉਂਕਿ ਬਾਈ ਇਹਦੀ ਡੀਵਾਰਮਿੰਗ ਕਰਾਣੀ ਹੈ, ਤਾਂ ਕਰਕੇ ਉਹ ਭਵਾਨੀਗੜ੍ਹ ਹੋਊਗੀ, ਯਾਨੀ ਕਿ ਮੇਰੀ ਮਾਸੀ ਦੇ ਪਿੰਡ ਹੀ ਹੋਊਗੀ। ਉੱਥੇ ਡਾਕਟਰ ਵਧੀਆ ਕਿ ਉਹ ਉੱਥੇ ਉਹ ਕਰਵਾ ਦੇਣਗੇ। ਤਾਂ ਇਹਨੂੰ ਛੱਡ ਕੇ ਫਿਰ ਉਸ ਤੋਂ ਬਾਅਦ ਮੈਂ ਬੱਸ ਤੇ ਚਲਾ ਜਾਊਂਗਾ, ਤਾਂ ਮੰਡੇ ਜਦੋਂ ਵਾਪਸ ਆਊਂਗਾ ਤੈਨੂੰ ਲੈ ਆਊਂਗਾ। ਚਲੋ ਗਾਇਸ, ਤਾਂ ਰੈਡੀ ਹੋ ਚੁੱਕੇ ਹਾਂ ਆਪਾਂ, ਨਹਾ ਧੋ ਕੇ ਕਾਲਾ ਸ਼ਰਟ ਪਾ ਲਈ, ਤਾਂ ਉਹ ਚੱਲਦੇ ਆਂ ਫਿਰ। ਗਾਇਸ, ਲੀਜ਼ਾ ਵੀ ਤਿਆਰ ਹੋ ਗਈ, ਦੇਖੋ ਐ ਹਿਲਾ ਰਹੀ ਹੈ ਪੂੰਛ, ਤੇ ਗਾਇਸ ਇਹ ਵੀ ਤਿਆਰ ਹੈ, ਇਹ ਅੱਗੇ ਬੈਠ ਕੇ ਚਲੀ ਜਾਊਗੀ। ਲੋ ਗਾਇਸ, ਪਹੁੰਚ ਗਏ ਸੀ ਮਾਸੀ ਦੇ ਪਿੰਡ, ਤੇ ਆ ਦੇਖੋ ਲੀਜ਼ਾ ਦਾ ਭਾਈ ਭੌਂਕ ਰਿਹਾ, ਤੇਰੀ ਭੈਣ ਹੈ। ਠੀਕ ਹੈ ਗਾਇਸ, ਤਾਂ ਲੀਜ਼ਾ ਨੂੰ ਛੱਡਤਾ ਸੀ ਉਰੇ, ਤਾਂ ਆਪਾਂ ਚੱਲੇ ਆ ਨਾਨਕਿਆਂ ਨੂੰ ਪਿੰਡ ਸੋਤਲ, ਤਾਂ ਇਹਨੂੰ ਮਿਲਾਂਗੇ ਆਪਾਂ ਸੋਮਵਾਰ ਜਾ ਕੇ। ਲੀਜ਼ਾ ਦੇਖੀ ਕਿਵੇਂ ਕਰੂਗੀ। ਹਾਂ ਹਾਂ ਆਉਂਗਾ, ਦੋ ਦਿਨ ਬਾਅਦ ਆਉਂਗਾ, ਠੀਕ ਹੈ। ਦੇਖੋ ਕਿਵੇਂ ਕਰ ਰਹੀ ਹੈ। ਚਲੋ ਠੀਕ ਹੈ ਜੀ, ਚੱਲਦੇ ਹਾਂ ਆਪਾਂ। ਆਪਾਂ ਜਾਵਾਂਗੇ ਹੁਣ ਟੂਲ ਪਲਾਜ਼ੇ ਤੇ, ਕਿਉਂਕਿ ਉੱਥੋਂ ਮਿਲੂਗੀ ਬੱਸ। ਲੋ ਜੀ, ਟੂਲ ਪਲਾਜ਼ੇ ਤੇ ਆਪਾਂ ਪਹੁੰਚ ਗਏ ਸੀ, ਤਾਂ ਇੱਥੋਂ ਮਿਲੂਗੀ ਵੀਰੇ ਬੱਸ ਆਪਾਂ ਨੂੰ। ਵੈਸੇ ਤਾਂ ਸਟਾਪੇਜ ਇਹਦਾ ਨਜ਼ਾਮਪੁਰ ਹੈ, ਪਰ ਬੱਸ ਵਾਲੇ ਰੋਕਦੇ ਨਹੀਂ, ਬਹੁਤ ਖਰਾਬ ਨੇ। ਤਾਂ ਇੱਥੋਂ ਯਾਨੀ ਕਿ ਇੱਧਰ ਕੋਈ ਵੀ ਬੱਸ ਆਊਗੀ ਤਾਂ ਇੱਥੇ ਸਲੋ ਹੋਊਗੀ, ਤੇ ਇੱਥੋਂ ਆਪਾਂ ਚੜ੍ਹ ਜਾਂਗੇ। ਚਲੋ ਆਇਓ ਗਾਇਸ, ਫਿਰ ਵੇਟ ਕਰਦੇ ਹਾਂ ਬੱਸ ਦੀ। ਦੇਖੋ ਪੰਜ ਮਿੰਟ ਨੂੰ ਆਊ, ਦਸ ਮਿੰਟ ਨੂੰ ਆਊ, ਕਿੰਨੇ ਟਾਈਮ ਨੂੰ ਆਊਗੀ। ਫਾਈਨਲੀ ਆ ਗਈ ਬੱਸ, ਤਾਂ ਹੁਣ ਨਿਕਲਦੇ ਹਾਂ ਆਪਾਂ। ਹਾਂਜੀ ਗਾਇਸ, ਤਾਂ ਪਟਿਆਲੇ ਬੱਸ ਸਟੈਂਡ ਆਪਾਂ ਪਹੁੰਚ ਗਏ ਸੀ। ਤਾਂ ਵੀਰੇ ਉਰੋਂ ਜਾਵਾਂਗੇ ਆਪਾਂ ਪ੍ਰਾਈਵੇਟ ਬੱਸ 'ਚ, ਕਿਉਂਕਿ ਸਰਕਾਰੀ 'ਚ ਤੁਹਾਨੂੰ ਭੀੜ ਹੁੰਦੀ ਹੈ ਜ਼ਿਆਦਾਤਰ। ਉੱਧਰ ਜਿਹੜੇ ਉਹ ਏਰੀਆ ਨਾ ਬੱਸੀ ਦਾ, ਉੱਧਰ ਪ੍ਰਾਈਵੇਟ ਹੀ ਜਾਂਦੇ ਨੇ ਜ਼ਿਆਦਾਤਰ। ਆਹ ਦੇਖੋ, ਆਪਾਂ ਪਹੁੰਚ ਗਏ ਸੀ ਬੱਸ ਸਟੈਂਡ, ਤਾਂ ਚੱਲਦੇ ਹਾਂ ਹੁਣ। ਲੋ ਗਾਇਸ, ਬੱਸੀ ਵਾਲੀ ਚ ਬਹਿ ਗਏ ਸੀ ਆਪਾਂ, ਤੇ ਉਸ ਤੋਂ ਬਾਅਦ ਜਾਵਾਂਗੇ ਆਪਾਂ ਮਿੰਨੀ ਬੱਸ 'ਚ, ਯਾਨੀ ਕਿ ਇਹ ਪ੍ਰਾਈਵੇਟ ਹੈ, ਸਰਕਾਰੀ ਨਹੀਂ ਹੈਗੀ, ਯਾਨੀ ਕਿ ਭੀੜ ਭਾੜ ਇਹ 'ਚ ਹੋਣੀ ਨਹੀਂ, ਕਿਉਂਕਿ ਜਿਹੜਾ ਉਹਦੇ 'ਚ ਕਿਹੜਾ ਜਨਾਨੀਆਂ ਬੈਠਦੀਆਂ ਨੇ, ਠੀਕ ਹੈ ਨਾ। ਤਾਂ ਯਾਨੀ ਕਿ ਘੰਟੇ ਦੇ ਵਿੱਚ ਵਿੱਚ ਆਰਾਮ ਨਾਲ ਪਹੁੰਚ ਜਾਂਗੇ ਆਪਾਂ।
ਹਾਂਜੀ ਵੀਰੇ, ਪਹੁੰਚ ਗਏ ਸੀ ਬੱਸੀ ਪਠਾਣਾ। ਵੀਰੇ ਕਾਫੀ ਟਾਈਮ ਬਾਅਦ ਮੈਂ ਬੱਸੀ ਆਇਆ, ਕਿਉਂਕਿ ਅਸੀਂ ਨਾ ਬਾਏ ਕਾਰ ਜਾਂ ਬਾਈ ਬਾਈਕ ਆਉਂਦੇ ਹੁੰਦੇ ਆ ਤਾਂ ਸਰਹੰਦ ਤੋਂ ਉਧਰ ਹੀ ਨਿਕਲ ਜਾਂਦੇ ਆ, ਬਾਈ ਚੁੰਨੀ ਹੋ ਗਏ। ਤਾਂ ਕਾਫੀ ਟਾਈਮ ਬਾਅਦ ਬੱਸੀ ਆਇਆ ਵੀਰੇ, ਬਾਹਲਾ ਚੇਂਜ ਹੋ ਗਿਆ ਯਾਰ, ਜਿਵੇਂ ਨਵਾਂ ਜਿਹਾ ਬਣਾ ਦੇਣਾ ਨੇ ਬੱਸ ਸਟੈਂਡ। ਤਾਂ ਉਹ ਖੜੀ ਹੈ ਮਿੰਨੀ ਬੱਸ ਖਰੜ ਟੂ ਬੱਸੀ ਨੂੰ, ਤੁਸੀਂ ਕਾਫੀ ਗਾਣਿਆਂ 'ਚ ਦੇਖਿਆ ਹੋਊਗਾ ਰਣਜੀਤ ਬਾਵੇ ਵਾਲਾ। ਚਲੋ ਗਾਇਸ, ਤਾਂ ਚੱਲਦੇ ਹਾਂ ਆਪਾਂ ਪਿੰਡ ਨੂੰ। ਪਿੰਡ ਦਾ ਸਫ਼ਰ ਬਹੁਤ ਨਜ਼ਾਰਾ, ਪਹੁੰਚ ਕੇ ਸੋਤਲ ਮਿਲਦੇ ਹਾਂ।
ਸਾਡੇ ਨਾਲ ਨਿਭਾਉਣੀ ਬੜੀ ਔਖੀ ਗੋਰੀਏ, ਕਿ ਲਾਉਣ ਨੂੰ ਤਾਂ ਸਾਰਾ ਹੀ ਪੰਜਾਬ ਫਿਰਦਾ।
ਲੋ ਗਾਇਸ, ਸ਼ਾਮ ਦੇ ਵੱਜ ਚੁੱਕੇ ਨੇ ਛੇ ਤੇ ਫਾਈਨਲੀ ਆਪਾਂ ਪਹੁੰਚ ਗਏ ਸੀ ਪਿੰਡ ਨਾਨਕੇ। ਨਾਨਕੇ ਪਹੁੰਚ ਗਏ ਸੀ ਪਿੰਡ ਸੋਤਲ। ਤੇ ਗਾਇਸ ਆ ਹੈਗੀ S Y L ਨਹਿਰ ਦੇ ਜੰਗਲ, ਇਹਦੇ ਪਿੱਛੇ ਹੀ ਰੋਲਾ ਪੈਂਦਾ। ਤੇ ਆ ਬਾਈ ਪਿੰਡ ਵਾਲੀ ਫਿਰਨੀ ਹੈ, ਯਾਨੀ ਕਿ ਕਿਲੋ ਦੋ ਕਿਲੋਮੀਟਰ ਤੁਰ ਕੇ ਜਾਣਾ ਪੈਂਦਾ ਆਪਾਂ ਨੂੰ। ਬਾਈ ਯਾਰ ਅਸੀਂ ਛੋਟੇ ਹੁੰਦੇ ਆਉਂਦੇ ਹੁੰਦੇ ਸੀ, ਮੈਂ, ਮੰਮੀ, ਡੈਡੀ, ਭੈਣ ਭਾਈ ਸਾਰੇ ਅਸੀਂ ਇਕੱਠੇ ਜਾਂਦੇ, ਉਰੋਂ ਅੱਡੇ ਤੇ ਉਤਰਦੇ ਤਾਂ ਸਾਰੇ ਪੈਦਲ ਜਾਂਦੇ ਹੁੰਦੇ ਸੀ ਵੀਰੇ। ਇੱਕ ਕਿਲੋਮੀਟਰ ਹਜੇ ਪਿੰਡ, ਐਵੇਂ ਹੀ ਤੁਰ ਕੇ ਲੰਘਦੇ ਹੁੰਦੇ ਸੀ। ਯਾਰ ਪੂਰਾ ਜੰਗਲ ਦੇ ਵਿੱਚ ਪੈਂਦਾ ਸਾਡਾ ਨਾਨਕਾ ਪਿੰਡ ਨਾ, ਪੂਰਾ ਏਰੀਆ ਜੰਗਲ ਦੇ ਵਿੱਚ ਪੈਂਦਾ। ਤਾਂ ਗਾਇਸ ਮੈਂ ਹੁਣ ਨਾ ਬੁਲਾਇਆ ਨਹੀਂ ਦੀਪੂ ਨੂੰ, ਮੈਂ ਉਹਨੂੰ ਕਿਹਾ ਮੈਂ ਕੋਈ ਨਹੀਂ ਤੂੰ ਥੋੜਾ ਥੋੜਾ ਟਾਈਮ ਠਹਿਰ ਕੇ ਆਈ, ਮੈਂ ਐਨ ਤੁਰਦਾ ਆਉਂਗਾ ਨਜ਼ਾਰੇ ਲੈਂਦਾ, ਜਿਵੇਂ ਮੈਂ ਕਿਹਾ ਪਹਿਲਾਂ ਆਉਂਦਾ ਹੁੰਦਾ ਸੀ ਛੋਟੇ ਹੁੰਦੇ ਤਾਂ ਉਵੇਂ ਹੀ ਆਉਂਗਾ ਤੁਰਦਾ, ਉਹੀ ਜਿਹੀ ਫੀਲਿੰਗ ਲਊਂਗਾ। ਤਾਂ ਦੀਪੂ ਵੀਰੇ ਹੁਣ ਤੁਰਿਆ, ਯਾਨੀ ਕਿ ਅੱਧ ਰਸਤੇ 'ਚ ਆਪਾਂ ਨੂੰ ਮਿਲ ਜੂਗਾ। ਬਾਈ ਡਰ ਬਹੁਤ ਲੱਗਦਾ ਉਰੇ ਆਉਂਦੇ ਆਉਂਦੇ, ਜਿਵੇਂ ਪੈਦਲ ਤੁਰਿਆ ਆ ਰਿਹਾ ਨਾ, ਮੈਂ ਤਾਂ ਆਪਣੀ ਵੀਡੀਓ ਦੇ ਚੱਕਰ 'ਚ, ਵਲੋਗਿੰਗ ਦੇ ਚੱਕਰ 'ਚ ਆ ਰਿਹਾ, ਨਹੀਂ ਨਹੀਂ ਆਉਂਦਾ ਹੁੰਦਾ ਉਰੇ, ਬਹੁਤ ਡਰ ਲੱਗਦਾ ਵੀ ਤੁਰ ਕੇ ਆਉਣ ਦੇ, ਉਰੇ ਚੋਰ ਘੇਰਦੇ ਨੇ ਰਾਤ ਨੂੰ। ਦੇਖੋ ਗਾਇਸ ਉਹ ਪਿੱਛੇ ਕਿੰਨਾ ਹਨੇਰਾ ਸੀ, ਹੁਣ ਦੇਖੋ ਮੌਸਮ ਸਾਫ਼ ਹੋ ਗਿਆ ਨਾ, ਉਹ ਦਰਖਤਾਂ ਕਰਕੇ ਸੀ, ਜੰਗਲ ਕਰਕੇ। ਲੋ ਜੀ ਗਾਇਸ ਫਾਈਨਲੀ ਦੀਪੂ ਆ ਗਿਆ ਸੀ ਲੈਣ ਮੈਨੂੰ, ਹੁਣ ਚੱਲਦੇ ਆ ਘਰੇ। ਲੋ ਗਾਇਸ ਫਾਈਨਲੀ ਪਹੁੰਚ ਗਏ ਸੀ ਪਿੰਡ ਨਾਨਕਾ ਪਿੰਡ। ਗਾਇਸ ਪਿੰਡ ਨਾਨਕੇ ਪਹੁੰਚ ਗਏ ਸੀ, ਇਹ ਹੈ ਸਾਡੇ ਮਾਮਿਆਂ ਦਾ ਘਰ। ਲੋ ਦੇਖੋ ਗਾਇਸ ਆ ਗਏ ਸੀ ਤਾਂ ਲੈਕਸੀ ਨੂੰ ਦੇਖੋ, ਉਧਰ ਟੋਮੀ, ਇੱਕ Tommy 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 Tommy. ਨੀਤਾ ਮੇਰਾ ਸਵਾਗਤ ਕਰ ਰਿਹਾ, ਆਰਤੀ ਕਰ ਰਿਹਾ। ਪਤਾ ਕਿਉਂ? ਕਿਉਂਕਿ ਨਾ ਬਈ ਇਹਨੂੰ ਕਿੰਨੇ ਦਿਨ ਹੋ ਗਏ ਫੋਨ ਕਰਦੇ ਨੂੰ, ਆ ਜਾ ਆ ਜਾ, ਬਟ ਤੈਨੂੰ ਪਤਾ ਹੈ ਬਿਜ਼ੀ ਕਰਨ ਮੈਂ ਨਹੀਂ ਪਾਇਆ। ਦੇਖੋ ਹੁਣ ਆਰਤੀ ਕਰ ਰਿਹਾ ਵੀ ਮਸਾ ਪਧਾਰਿਆ।
ਜਾਓ ਜਾਓ ਜਾਓ।
ਜੈ ਹੋ
ਇਹ ਬਹੁਤ ਦਿਨਾਂ ਬਾਅਦ ਆਇਆ ਵਿਚਾਰਾ ਸਾਡਾ ਰੀਸ਼ੂ, Vehle Youtuber ਵਾਲਾ। ਅਸੀਂ ਕੱਦੇ ਫੋਨ ਕਰਦੇ ਆ ਇਹਨੂੰ ਵੀ ਬਈ ਆ ਜਾ ਆ ਜਾ, ਪਰ ਇਹ ਆਂਦਾ ਨਹੀਂ।
ਜੈ ਹੋ।
ਖੜਜਾ, ਚਾਵਲ ਰਹਿ ਗਏ ਲੱਗਣ।
ਦੇਖ ਲਓ ਬਾਈ, ਐਵੇਂ ਸਵਾਗਤ ਤੁਹਾਡਾ ਹੁੰਦਾ? ਇਹ ਐਵੇਂ ਨਹੀਂ ਹੋ ਰਿਹਾ, ਇਹ ਸਵਾਗਤ ਹੋ ਰਿਹਾ ਵੀ ਮਸਾ ਆਇਆ ਹੈ।
ਕਰਦੇ ਕਰਦੇ ਪੀਸ ਬੜਾ ਚਾਹੀਦਾ।
ਅਰੇ ਵੀ ਮੈਂ ਵੀ ਖਵਾ ਦਿੰਦਾ ਵੀ ਮਸਾਂ ਆਇਆ ਮੈਂ। ਲੋ ਜੀ, ਆਰਤੀ ਲੈ ਲਈ। ਜੈ ਹੋ।
ਪਧਾਰੀਏ।
ਪਧਾਰੀਏ ਚਰਨ। ਹਮ, ਆਏ ਦੀਪੂ ਖੜਾ ਇੱਧਰ। ਭਾਬੀ ਮੇਰਾ ਵਲੋਗ ਦੇਖਣ ਲੱਗ ਰਹੀ ਹੈ। ਸਾਡੇ ਸਾਰੇ ਰਿਸ਼ਤੇਦਾਰੀ 'ਚ ਵਲੋਗ ਚੱਲਦਾ ਦੇਖੋ। ਹੈ ਕਿਆ ਨੂਰ ਹੈ ਚਿਹਰੇ ਤੇ ਦੇਖੋ। ਸਾਰੇ ਰਿਸ਼ਤੇਦਾਰ ਸਾਡੇ ਦੇਖਦੇ ਨੇ, ਹਜੇ ਬਾਹਰ ਦੇ ਤਾਂ ਘੱਟ ਦੇਖਦੇ ਨੇ, ਹੌਲੀ ਹੌਲੀ ਲੱਗ ਜਾਣਗੇ ਦੇਖਣ। ਚਲੋ ਗਾਇਸ, ਤਾਂ ਹੁਣ ਖਾਣੇ ਪੀਣੇ ਆ। ਹੁਣ ਪੀਣ ਲੱਗ ਗਏ ਆ ਚਾਹ। ਚਾਹ ਨਾਲ ਆਈ ਬਰਫੀ ਆ ਪਿਆ ਤੇ ਆ ਗਏ ਨੇ ਸਪੰਜੀ ਰਸਗੁੱਲੇ। ਬਈ ਇਹ ਮੇਰੇ ਭਾਈ ਨੂੰ ਮਿਲਦੇ ਨੇ, ਉਹਨਾਂ 'ਚ ਕੋਈ ਵੀ ਨਹੀਂ ਖਾਂਦਾ ਇਹ। ਜਦੋਂ ਮੈਂ ਆਉਣਾ ਨਾ, ਮੈਂ ਹੀ ਖਾ ਕੇ ਜਾਂਦਾ ਹੁੰਦਾ ਇਹ ਵਾਰ ਦੀਵਾਲੀ ਨੂੰ। ਚਲੋ ਆਇਓ ਖਾਣੇ ਗਾਇਸ ਸਪੰਜੀ ਰਸਗੁੱਲਾ। ਲੋ ਗਾਇਸ, ਤਾਂ ਹੁਣ ਕਰਦੇ ਆਪਾਂ ਡਾਂਸ। ਤੇਰੇ ਤੋਂ ਮੇਰੀ ਨਾ ਨਜ਼ਰ ਲਹਿੰਦੀ, ਤੇਰੇ ਤੋਂ ਮੇਰੀ ਨਾ ਨਜ਼ਰ ਲਹਿੰਦੀ। ਲੋ ਗਾਇਸ, ਤਾਂ ਰਾਤ ਦੇ ਵੱਜ ਚੁੱਕੇ ਨੇ ਅੱਠ ਤੇ ਹੁਣ ਚੱਲੇ ਆ ਵੀਰੇ ਆਪਾਂ ਖਰੜ ਜੋਤ ਬੱਤੀ ਕਰਨ, ਨਾਲੇ ਮਾਰਕੀਟ ਘੁੰਮਾਂਗੇ, ਨਾਲ ਥੋੜਾ ਮੋਟਾ ਖਾ ਪੀ ਆਵਾਂਗੇ। ਮੈਂ ਜਦੋਂ ਵੀ ਆਨਾ ਤਾਂ ਇਹ ਲੈ ਕੇ ਜਾਂਦੇ ਨੇ ਮੈਨੂੰ, ਖਵਾ ਪਿਆ ਕੇ ਲਿਆਂਦੇ ਨੇ ਬਰਗਰ, ਮੋਮਸ, ਸਪਰਿੰਗ ਰੋਲ। ਚਲੋ ਆਇਓ ਚੱਲਦੇ ਆਂ ਤੇ ਤੁਹਾਨੂੰ ਦਿਖਾਵਾਂਗੇ ਜੰਗਲ ਰਾਤ ਨੂੰ। ਉਹ ਦੇਖੋ, ਕੁਛ ਨਹੀਂ ਦਿਖ ਰਿਹਾ ਬਾਈ। ਦੇਖੋ, ਰਾਤ ਨੂੰ ਡਰ ਲੱਗਦਾ ਜਾਂਦੇ ਹੋਏ ਪੂਰਾ। ਸੋ ਜਾ ਵਰਨਾ ਡਾਇਨ ਕਾਟ ਖਾਏਗੀ। ਤੇ ਗਾਇਸ, ਹੁਣ ਖਾਣ ਲੱਗੇ ਆਪਾਂ ਵੈਜ ਸਪਰਿੰਗ ਰੋਲ। ਮੈਂ ਜਦੋਂ ਵੀ ਗਾਇਸ ਖਰੜ ਆਉਣਾ ਹੁੰਦਾ ਨਾ, ਤਾਂ ਇੱਥੋਂ ਜ਼ਰੂਰ ਆ ਕੇ ਜਾਣਾ ਹੁੰਦਾ। ਬਹੁਤ ਘੈਂਟ ਚੀਜ਼ ਹੁੰਦੀ ਹੈ ਇਹਨਾਂ ਦੀ। ਆ ਵੇਖੋ, ਆਹ ਲੋਕੇਸ਼ਨ ਹੈਗੀ, ਜਦੋਂ ਆਪਾਂ ਫਲਾਈਓਵਰ ਤੋਂ ਅੰਦਰ ਨੂੰ ਵੜਦੇ ਨਾ ਖਰੜ ਸ਼ਹਿਰ 'ਚ, ਉਹ ਲੋਕੇਸ਼ਨ ਆ। ਬਹੁਤ ਘੈਂਟ ਹੁੰਦੇ ਨੇ ਬਾਈ, ਤੁਸੀਂ ਵਿਜ਼ਿਟ ਕਰਿਓ ਜਿਹੜਾ ਵੀ ਖਰੜ ਆਊਗਾ ਨਾ। ਰਾਤ ਦੇ ਵੱਜ ਚੁੱਕੇ ਸੀ ਦਸ ਤੇ ਹੁਣ ਆਏ ਸੀ ਬਾਈ ਆਪਾਂ ਖਰੜ ਦੁਸ਼ਹਿਰਾ ਮੇਲੇ ਤੇ। ਤੇ ਬਾਈ ਲੇਟ ਹੋ ਗਏ ਯਾਰ, ਹੁਣ ਐਂਟਰੀ ਮਿਲ ਨਹੀਂ ਰਹੀ, ਯਾਨੀ ਕਿ ਟਿਕਟ ਮਿਲ ਨਹੀਂ ਰਹੀ ਅੰਦਰ ਜਾਣ ਦੀ, ਕਿਉਂਕਿ ਇਹਦਾ ਟਾਈਮ ਵੀਰੇ ਚਾਰ ਤੋਂ ਦਸ ਹੈਗਾ, ਤਾਂ ਕਰਕੇ ਬਾਈ ਮੈਨੂੰ ਤਾਂ ਐਂ ਅਸੀਂ ਵਧੀਆ ਨਜ਼ਾਰੇ ਲਵਾਂ, ਕਿਸ਼ਤੀ ਦੀ ਵੀਡੀਓ ਬਣਾਵਾਂਗੇ ਨਜ਼ਾਰੇ ਨਾਲ। ਦੇਖੋ, ਸਿੰਗਾਪੁਰ ਏਅਰਲਾਈਨਸ ਲਿਖਿਆ ਹੈ, ਬਹੁਤ ਵਧੀਆ ਮਜ਼ਾ ਆਉਣਾ ਸੀ, ਬਟ ਚਲੋ ਸੋ ਸੈਡ, ਆਪਾਂ ਨੂੰ ਮੁੜਨਾ ਪੈ ਰਿਹਾ। ਚਲੋ ਗਾਇਸ, ਠੀਕ ਹੈ ਜੀ, ਹੁਣ ਚੱਲਦੇ ਆ ਘਰੇ, ਕਿਉਂਕਿ ਬਹੁਤ ਘੁੰਮ ਲਏ, ਖਾ ਪੀ ਵੀ ਬਹੁਤ ਲਿਆ, ਯਾਰ ਪੇਟ ਫੁੱਲ ਹੋ ਗਿਆ। ਤੇ ਗਾਇਸ, ਜਾ ਕੇ ਵਲੌਗ ਨੂੰ ਐਡਿਟ ਵੀ ਕਰਨਾ ਹੈ, ਤਿੰਨ ਚਾਰ ਵੱਜ ਜਾਣਗੇ। ਹਾਂਜੀ ਗਾਇਸ, ਤੇ ਹੁਣ ਆ ਗਏ ਸੀ ਘਰੇ ਤੇ ਕਰਨ ਲੱਗਿਆ ਡਿਨਰ। ਤੇ ਗਾਇਸ, ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਐਂਡ I hope ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਚ। ਯਾਰ vehle YouTuber, bye bye.